ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਬੈਠੇ ਬਿਠਾਏ ਜੀ ਪੰਗਾ ਲੈ ਲਿਆ ਮੈਂ। ਪੰਗਾ ਵੀ ਕਿਆ ਚੱਲ, ਕਹਿੰਦੇ ਖਾਓ ਮਨ ਭਾਉਂਦਾ, ਪਹਿਨੋ ਜੱਗ ਭਾਉਂਦਾ। ਵੀ ਮਨ ਕਰਿਆ, ਕਰਿਆ ਤਾਂ ਨਿਆਣਿਆਂ ਦਾ ਹੀ ਹੈ, ਵਿੱਚੇ ਜੈਸਮੀਨ ਵਿੱਚੇ ਕਰਨ, ਵੀ ਇਹ ਅੱਜ ਠਾਣੇਦਾਰਨੀ ਬਣਾਉਂਗੇ ਘਰ ਦੇ ਵਿੱਚ। ਸੰਦੀਪ ਲੱਗੀ ਸੀ ਤੜਕਾ ਲਾਉਣ ਜੀ ਠਾਣੇਦਾਰਨੀ ਨੂੰ ਅੰਦਰ ਗੈਸ ਪਰ। ਮੈਂ ਪੰਗਾ ਲੈ ਲਿਆ ਆਪੇ, ਫੋਕ ਦੇ ਸਿੰਗਾਂ ਨੂੰ ਹੱਥ ਲਾਉਣ ਵਾਲਾ ਕੰਮ ਹੈ, ਤੁਹਾਨੂੰ ਪਤਾ ਵੀ ਮੀਂਹ ਪੈਂਦੇ ਆ। ਹੈਂ, ਬਾਲਣ ਲੱਭਣਾ ਔਖਾ ਹੋ ਗਿਆ ਪਹਿਲਾਂ ਤਾਂ ਸੁੱਕਾ, ਵੀ ਮੈਂ ਉਹਨੂੰ ਕਹਿਤਾ ਵੀ ਚੁੱਲ੍ਹੇ ਪਰ ਬਣਾਉਣਾ ਹੈ ਸਾਰਾ ਕੁਛ। ਹੈਂ, ਤੇ ਉਸ ਟਾਈਮ ਸਾਲਾ ਸੂਰਜ ਮੂਹਰੇ ਵੀ ਬੱਦਲ ਦਾ, ਜਦ ਮੈਂ ਪੰਗਾ ਸ਼ੁਰੂ ਕਰਿਆ। ਹਾਂ, ਹੁਣ ਸੂਰਜ ਮੂਹਰੇ ਤੇ ਬੱਦਲ ਵੀ ਇੱਧਰ ਨਿਕਲ ਆਇਆ, ਸੂਰਜ ਵੀ ਸਿੱਧਾ ਪੈਣ ਲੱਗ ਗਿਆ ਮੂੰਹ ਪਰ। ਬਾਲਣ ਮੈਨੂੰ ਪਤਾ ਜਾਂ ਮੇਰੇ ਰੱਬ ਨੂੰ ਪਤਾ ਵੀ ਕਿਹੜੇ ਹਿਸਾਬ ਨਾਲ ਮੈਂ ਚੁੱਲ੍ਹੇ 'ਚ ਅੱਗ ਬਾਲੀ ਆ। ਪਰ ਮੈਨੂੰ ਇੱਕ ਗੱਲ ਯਾਦ ਆ ਗਈ ਵੀ ਸਾਡੀ ਦਾਦੀ ਜਿਹੜੀ ਬੇਬੇ ਹੁੰਦੀ ਸੀ ਨਾ, ਵੀ ਬਾਲਣ ਬਹੁਤ ਘੱਟ ਵਰਤਦੇ ਹੁੰਦੇ ਤੇ ਪਾਥੀਆਂ ਨਾਲ ਸਾਰਾ ਕੰਮ ਕਰ ਦਿੰਦੇ ਤੇ ਪ੍ਰਸ਼ਾਦੇ ਵੀ ਇਹਦੇ ਨਾਲੇ ਬਣਾ ਦੇਣੇ ਉਹਨਾਂ ਨੇ, ਤੇ ਸਬਜ਼ੀ ਭਾਜੀ ਵੀ ਇਹਦੇ ਨਾਲੇ, ਹਾਰੇ ਦੇ ਵਿੱਚ ਪਾਥੀਆਂ ਲਾ ਕੇ ਦੋ, ਦੁੱਧ ਵੀ ਉਹਦੇ ਚ ਉਬਲੀ ਜਾਂਦਾ ਹੁੰਦਾ ਤਾ ਪਿਆ, ਕੱਢ ਜਾਣਾ ਉਹਦੇ ਚੋਂ ਮਲਾਈ ਕੱਢ ਕੱਢ ਕੇ ਚੋਰੀ ਕਰਕੇ ਖਾਂਦੇ ਵੀ ਰਹੇ ਅਸੀਂ। ਜਾਣੀ ਉਹ ਟਾਈਮ ਕੁਛ ਹੋਰ। ਤੇ ਫਿਰ ਮੈਂ ਪਾਥੀਆਂ ਦੀ ਦੇਖਿਆ ਸਕੀਮ ਲਾ ਕੇ ਵੀ ਪਾਥੀਆਂ ਨਾਲ ਅੱਗ ਬਾਲ ਲਈ ਜੀ, ਪਾਥੀਆਂ ਨਾਲ ਬਾਲਣ ਵੀ, ਹੁਣ ਅੱਗ ਬਲ ਗਈ, ਬਾਲਣ ਵੀ ਸੁੱਕਣ ਲੱਗ ਗਿਆ। ਤੇ ਸੰਦੀਪ ਤੇ ਮੈਂ ਸਮਾਨ ਮੰਗਾਇਆ ਤਾਂ।
ਹਾਏ ਓ ਰੱਬਾ, ਹਾਏ ਓ ਰੱਬਾ।
ਹਾਏ ਰੱਬਾ, ਹਾਏ ਰੱਬਾ, ਰੱਬਾ।
ਧੁੱਪਾਂ ਦੇਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2 ਘੰਟੇ ਜੀ ਹੋ ਗਏ ਅੱਗ ਬਾਲਦਿਆਂ ਨੂੰ।
ਅੱਧਾ ਘੰਟਾ, 2 ਘੰਟੇ, 5, ਮੈਂ ਕਿਹਾ 2:30 ਵਜੇ ਦੀ ਲੱਗਿਆ ਵਾ ਹੋਣਾ ਮੈਂ ਤਾਂ, 2 ਘੰਟੇ ਉਹਦੇ।
4 ਵਜੇ ਦੇ ਅੰਦਰੋਂ ਆਏ ਹੋਏ ਹੋ।
ਫੇਰ ਕਿੰਨਾ ਫੋਨ ਮੇਰਾ ਕਿੱਥੇ? ਫੋਨ ਮੈਂ ਦਿਖਾ ਦਿੰਦਾ ਟਾਈਮ, ਵੱਧ ਤੇ ਵੱਧ 5:15 ਹੋ ਗਏ ਹੋਣਗੇ। ਇੰਨੀ ਹਿੰਮਤ ਤਾਂ ਦੇਖ ਵੀ ਬਾਲ ਤਾਂ ਤੂੰ ਤਾਂ ਨਾ।
ਹੁਣ ਨੂੰ ਤਾਂ ਮੇਰੀ ਕੜ੍ਹੀ ਬਣ ਜਾਣੀ ਸੀ ਅੰਦਰ।
ਪਹਿਲਾਂ ਕਿਹੜਾ ਚੁੱਲ੍ਹਾ ਬਾਲੂਗਾ?
ਕਿਹੜਾ ਚੁੱਲ੍ਹਾ ਬਾਲੂ?
ਬਾਲਣ ਤਾਂ ਹੈ ਨਹੀਂ।
ਮੀਂਹ ਪਿਆ ਹੋਇਆ।
ਹਾਂ।
ਗਿੱਲਾ ਬਾਲਣ ਪਤਾ ਨੀ ਕਿਹੜੇ ਨਾਲ ਤੁਸੀਂ ਯੂਜ਼ ਕਰਨਾ ਤਾਂ ਫਿਰ।
ਆ ਤੇਰੇ ਸਾਹਮਣੇ ਯਾਰ, ਇਹਨਾਂ ਨਾਲ ਕੜ੍ਹੀ ਸਿਰੇ ਲਾ ਦੇਣੀ।
ਨਹੀਂ, ਹੁਣ ਮੈਨੂੰ ਐਂ ਦੱਸੋ ਵੀ ਹੁਣ ਤੁਸੀਂ ਇੱਧਰ ਬਹਿ ਕੇ ਤੜਕਾ ਲਾਉਂਗੇ ਕਿ ਮੈਂ ਲਾਵਾਂ?
ਹਾਂ, ਹੁਣ ਸਾਰਾ ਕੰਮ ਹੋ ਗਿਆ ਜੀ, ਚੁੱਲ੍ਹਾ ਬਲ ਗਿਆ, ਪਤੀਲਾ ਚੁੱਲ੍ਹੇ ਪਰ ਚੜ੍ਹ ਗਿਆ। ਹੁਣ ਮੈਂ ਕਿੱਥੇ ਤੇ ਆ ਗਈ? ਪਹਿਲਾਂ ਮੈਂ ਕਿੱਥੇ ਗਈ ਹੋਈ ਸੀ ਬੱਕਰੀ?
ਬੱਕਰੀ ਨੇ ਤਾਂ ਅੰਦਰ ਲਾ ਦੇਣਾ ਤਾਂ ਤੜਕਾ।
ਜਿਹੜਾ
ਮੈਂ ਕਿਹਾ ਬੱਕਰਾ ਬਾਹਰ ਲਾ ਦੂਗਾ।
ਹਾਂ।
ਨਹੀਂ, ਪਹਿਲਾਂ ਜੀ ਲਾਲ ਮਿਰਚਾਂ ਪਾਉਣੀਆਂ ਤੇ ਜੀ ਕਿ ਮੇਥੇ ਪਾਉਣੇ ਆ ਜੀ?
ਪਹਿਲਾਂ ਸਭ ਤੋਂ ਮੇਥੇ ਪਾਈ ਦੀ ਹੁੰਦੀ।
ਨਹੀਂ ਜੀ, ਆਹ ਪਾਈ ਜੀ।
ਸਤਨਾਮ ਆਇਆ ਜੀ। ਤੇਲ ਮੈਨੂੰ ਲੱਗਦਾ ਗਰਮ ਹੀ ਨਹੀਂ ਹੋਇਆ ਜੀ ਮਾਰ ਕੇ।
ਹੋ ਗਿਆ ਜੀ।
ਲੱਗ ਗਿਆ, ਲੱਗ ਗਿਆ, ਪਟਾਕੇ ਦੇ ਮਾਰਨਾ।
ਆ ਵੀ ਪਾ ਦਿਓ ਲਾਲ ਮਿਰਚਾਂ।
ਮੇਥੇ ਸੱਟਣ ਦੇ ਪਹਿਲਾਂ ਖੁੱਲੇ ਦੇ 4-5 ਚਮਚੇ।
ਜ਼ਿਆਦਾ ਨਾ ਪਾਇਓ, ਨਿਆਣਿਆਂ ਨੇ ਨਹੀਂ ਖਾਣੀ। ਮੰਮਾ, ਪਹਿਲਾਂ ਉਹ ਸਿੱਟੋ ਹੁਣ ਜਿਹੜੀ ਉਹ ਪਈ ਹੈ ਤੁਹਾਡੀ।
ਉਸ ਤੋਂ ਬਾਅਦ ਸਾਰਾ ਕੁਝ ਸੁੱਟ ਦੇਣਾ ਮੈਂ, ਸਾਰਾ ਕੁਝ, ਟੈਨਸ਼ਨ ਲੈਣ। ਲਾਲ ਮਿਰਚਾਂ ਤੇ ਕਿੱਥੇ ਆ ਪੈਣ ਦੇ ਪਟਾਕੇ ਅੱਜ ਕਰ ਲੋ।
ਪਟਾਕੇ ਨਹੀਂ, ਮੈਂ ਕੱਟ ਲਾ ਕੇ ਪਾਓ, ਨਿਆਣੇ ਨਹੀਂ ਖਾਂਦੇ, ਤੁਸੀਂ ਖਾ ਲੈਣੀ ਆ ਬਸ।
ਇੰਨੀਆਂ ਮਿਰਚਾਂ ਕਾਹਨੂੰ ਪਾਉਂਦੇ? ਬੱਲੇ ਬੱਲੇ, ਐਡੀਆਂ ਐਡੀਆਂ।
ਉਹ ਚਲੋ ਜੀ, ਐ ਨਹੀਂ ਹੋਰ ਮਿਰਚਾਂ।
ਓਹੋ, ਕਿਸੇ ਨੇ ਖਾਣੀ ਨਹੀਂ ਕਿਹੜੀ ਮਿਰਚਾਂ ਮਿਰਚਾਂ ਕਰੀਆਂ। ਤੇਲ ਵੀ ਵੈਸੇ ਸੰਦੀਪ ਤੂੰ ਬਹੁਤ ਪਾ ਲਿਆ ਜੀ।
ਬਸ ਹੁਣ ਤੜਕਾ ਤਾਂ ਆਪ ਲਾਉਣ ਲੱਗੇ ਆ ਜੀ, ਤੇਲ ਵੀ ਆਪੇ ਪਾਇਆ ਹੁਣ ਮੇਰਾ ਨਾਮ।
ਪਤੀਲਾ ਤੂੰ ਤੇਲ ਪਾ ਕੇ ਲਈ ਇੱਥੇ ਤੇ ਬਾਹਰ
ਮੈਂ ਕਹੀ ਜਾਂਦੀ ਆ ਵੀ ਆਹ ਸਮਾਨ ਪਾ ਲਓ, ਭੁੰਨ ਹੋ ਜੂ।
ਉਹ ਵੀ ਭੁੰਨ ਹੋ ਜਾਣਾ ਯਾਰ। ਤੁਸੀਂ ਤਾਂ ਉਹੀ ਉਲਝਾਈ ਜਾਈਦੀ ਮੈਨੂੰ ਹੁਣ। ਥਾਣੇਦਾਰ ਨਹੀਂ ਮੈਂ ਬਣਾਉਣ ਲੱਗਿਆ, ਥਾਣੇਦਾਰ ਨਹੀਂ ਮੇਰੇ ਸਿਰ ਪਰ ਬਣ ਕੇ ਬਹਿ ਗਈ।
ਓਹੋ,
ਪਾ ਹੀ ਦੇਣਾ ਤੇ ਮੈਨੂੰ ਤਾਂ ਬਣਾਉਣੀ ਨਹੀਂ ਆਉਂਦਾ ਕੁਛ। ਇੱਕ ਤਾਂ ਸਮਾਨ ਸਾਲਾ ਜਦ ਵੀ ਮੈਂ ਖੋਲਦਾ ਇਹਦੇ ਤੇ ਰੁਲਦੇ ਦਾ ਰੁਲਦਾ ਹੀ ਹੁੰਦਾ।
ਰੁਲਦਾ ਨਹੀਂ ਇਹ, ਜਾਸਮੀਨ ਰੈਸਿਪੀ ਚ ਪਾਉਂਦੀ ਆਪਣੀ ਚ।
ਪਤਾ ਨਹੀਂ ਕਿਹੜੇ ਰੈਸਿਪੀ ਬਣਾਤੇ ਉਹਨੇ। ਇਹੋ ਜਿਹੇ ਸਮਾਨ ਤਾਂ ਸਟਿਆ ਕਰੋ ਉਹਨਾਂ ਨੂੰ ਕਿਸੇ ਮੇ।
ਪੀਸੂਗੀ ਇਹਨਾਂ ਨੂੰ ਹੁਣ ਜੀ।
ਹੁਣ ਪੀਸੀ ਆ ਜਾਂ ਕੜੀ ਨੂੰ ਤੜਕਾ ਲਾ ਦੂੰਗਾ, ਉਹਦੇ ਬਾਅਦ ਪੀਸੀ ਜਾ ਕੇ, ਠੀਕ ਹੈ।
ਲੈ ਮੈਂ ਤਾਂ ਕੜੀ ਚ ਪਾਉਣੀ ਨਹੀਂ, ਤੇਰਾ ਕਰਨਾ ਨਹੀਂ ਖਾਂਦਾ ਮੇਰਾ।
ਗੱਲ ਨਹੀਂ ਖਾਂਦਾ ਘਰ ਨੂੰ ਖਾਣਾ ਲੈ।
ਓਹੋ ਜੀ, ਹੁਣ ਕੜੀ ਤਾਂ ਖਾ ਲੈਣੀ ਉਹਨੇ ਚਾਅ ਨਾਲ।
ਆ ਜਲ ਗਏ ਮੇਥੇ।
ਜਾਲ ਤੇ ਕੀ ਕਰਨਾ ਤਾਂ ਚਮਚਾ ਲੈ ਲਓ।
ਉਹ ਕੁਛ ਨਹੀਂ ਹੋਇਆ, ਚਮਚਾ ਲੈ ਲਓ। ਆਪਣੇ ਵਰਗੇ ਸਮਝ ਲਿਆ ਮੈਨੂੰ। ਖੜ ਜਾ, ਉਹੀ ਨਾ ਸੜਦੀ ਵਿੱਚ ਜਾ।
ਹੁਣ ਮੈਂ ਤੁਹਾਨੂੰ ਫੂਕ ਦੇਣਾ।
ਕੁਛ ਨਹੀਂ ਫੂਕਦਾ, ਲਸਣ ਸਭ ਤੋਂ ਬਾਅਦ ਫੂਕੂਗਾ। ਚੱਲ
ਦੇਖਿਓ ਕਿਆ ਫੂਕਿਆ।
ਆ ਦੇਖ ਲੈ ਅੰਨੀ ਐਨ ਤੜਕਾ
ਹਾਏ ਹਾਏ, ਫੂਕਤਾ, ਹਾਏ ਹਾਏ।
ਐਡਾ ਮੱਥੇ ਪਰ ਹੱਥ ਨਾ ਮਾਰ ਮੇਰੇ ਸਾਹਮਣੇ ਬੈਠ।
ਆ ਪਾ ਦਾਂ?
ਉਹ ਖੜ ਜਾ ਯਾਰ, ਨਹੀਂ ਪਾਉਣਾ।
ਆ ਪਾ ਦਾਂ।
ਆ ਦੇਖੋ ਤਾਂ ਜੀ, ਇਹਨੂੰ ਜਲਿਆ ਹੋਇਆ ਕਹੂੰਗੇ ਲਾ ਕਿਆ ਜਲਿਆ ਇਹਦੇ ਚ? ਕੁਛ ਵੀ ਨਹੀਂ। ਉਹੀ ਬਸ ਬਾਜੇ ਜੰਮਣ ਕੰਧਾਂ ਕੰਬਣ। ਮੇਰੇ ਵਰਗੇ ਲੋਕੀ ਕਹਿੰਦੇ ਭੁਚਾਲ ਆ ਗਿਆ।
ਮੈਂ ਕਿਤੇ ਥਾਣੇਦਾਰ ਆ ਗਿਆ।
ਅੱਜ ਥਾਣੇਦਾਰੇ ਬਣੂ, ਦੇਖੀ ਚੱਲ ਕਿਆ ਚੀਜ਼ ਬਣਦੀ ਅੱਜ। ਅੱਗ ਫੇਰ ਠੰਡੀ ਜਿਹੀ ਹੁੰਦੀ ਜਾਂਦੀ ਹੈ।
ਬਸ ਅੱਗ ਵਾਲੀ ਆ,
ਦੱਸ,
ਅੱਜ ਨੀ ਕੜੀ ਬਣਦੀ, ਪੂਰੀ ਵੱਜਣਗੇ ਅੱਜ।
ਥਾਣੇਦਾਰ ਨਹੀਂ ਬਣਾਉਣੀ ਐ, ਉਹ ਫਾਲਤੂ ਨਹੀਂ ਬੋਲਣਾ। ਪੱਥੀ ਭੰਨੀ ਦੀ।
ਗੋਹਾ ਪੈ ਜਾਣਾ ਵਿੱਚ।
ਹਾਂ, ਪੈ ਜਾਣਾ ਗੋਹਾ ਉੱਤੇ।
ਜੇ ਪਤੀਲੇ 'ਚ ਗੋਹਾ ਪੈ ਗਿਆ ਫੇਰ?
ਪੈ ਗਿਆ, ਮੈਂ ਕਿਹੜਾ ਦੱਸਣਾ, ਮੈਂ ਦੱਸਣਾ ਇਹਨੂੰ ਦੱਸ ਦੂੰਗਾ ਵੀ ਇਹਦੇ ਵਿੱਚ ਗੋਹਾ ਪੈ ਗਿਆ ਇਹਦੇ ਚ।
ਏਦਾਂ ਹੀ ਕੰਮ ਗੋਲ ਕਰ ਦੇਣਾ। ਹੁਣ ਤੂੰ ਬੇਸਣ ਬੂਸਣ ਘੋਲਿਆ ਵਾ, ਕੁਛ ਕਰਿਆ ਵਾ?
ਸਾਰਾ ਕੁਝ ਕਰਿਆ ਹੋਇਆ ਜੀ ਮੇਰਾ।
ਸ਼ਾਬਾਸ਼।
ਮੈਂ ਤਾਂ ਅੰਦਰ ਕੰਮ ਕਰਨ ਲੱਗੀ ਸੀ ਆਪਣਾ, ਤੜਕਾ ਲਾਉਣ ਲੱਗੀ ਸੀ।
ਕਿਆ ਮੈਂ ਕਹਿੰਦਾ ਫਿਰ ਆਪਾਂ ਇੱਧਰ ਦੌ ਮਾਰਦਾ, ਜਿਹੜੀ ਚੁੱਲ੍ਹੇ ਪਰ ਕੜੀ ਬਣਨੀ ਕੱਢਣੀ, ਜਿਹੜੀ ਆ ਮੱਠੀ ਆਂਚ ਪਰ ਉਹ ਕੜੀ ਬਣਦੀ, ਗੈਸ ਪਰ ਤਾਂ ਫਾ ਵੱਢ ਦਿੰਦਾ।
ਨਾ ਮੈਂ ਐ ਤਾਂ ਨਾ ਦੇਖੀ ਜੀ, ਸਾਰੇ ਕਰੀ ਕਤਰੀ ਤੇ ਪਾਣੀ ਫੇਰਦਾ।
ਹਾਂ, ਨਹੀਂ ਨਹੀਂ, ਗੈਸ ਪਰ ਤਾਂ ਫਾ ਵੱਢਣ ਵਾਲਾ ਕੰਮ ਆ, ਕੋਈ ਵੀ ਕੰਮ ਹੈ, ਚਾਹੇ ਪ੍ਰਸਾਦਾ ਬਣਾਉਣਾ, ਚਾਹੇ ਕੁਛ ਵੀ ਕਰਨਾ, ਉਹਦਾ ਫਾ ਵੱਢਦਾ ਹੁੰਦਾ ਸਾਰਾ।
ਬੱਲੇ ਪਾ ਵੱਢ ਖਾਂਦੇ ਕਾਹਤੇ ਹੁੰਦੇ ਆ? ਜਦ ਤਾਂ ਦੇਸੀ ਘੀ ਪਈ ਪਾ ਪਾ ਖਾ ਰਹੇ ਦਾਲਾਂ।
ਵਾਹ ਹੱਥ
ਬਸ ਇੱਕ ਚਮਚੇ ਹੀ ਪਾਉਣੀ।
ਮੈਂ ਤਾਂ ਡੇਢ ਪਾਉ, ਮੈਂ ਕਹਾਂ ਤੇ ਮੰਨਾ ਤੇਰੀ, ਜੇ ਮੈਂ ਆਪ ਬਣਾਉਣੀ ਲੈ ਫੇਰ ਕਾਹਤੇ ਮੰਨਾ, ਫੇਰ ਤਾਂ ਬਾਅਦ ਚ ਸਵਾਦ ਬਣ ਗਈ। ਮੈਂ ਪਾਇਆ ਤਾਂ ਨੂਨ ਮਿਰਚ ਇਹ ਕਹਿੰਦੇ ਕਰਿਆ।
ਸਾਰਾ ਸਮਾਨ ਮੈਂ ਤਿਆਰ ਕਰਿਆ।
ਮੈਂ ਤਾਂ ਬੱਕਰੀ ਹੁੰਦੀ ਆ ਫਿਰ ਤੈਨੂੰ ਕਹਿ
ਨਹੀਂ ਹੁਣ ਤੁਸੀਂ ਕੀ ਕਹਿੰਦੇ ਵੀ ਮੈਂ ਬਣਾਈ
ਬਣਾਉ ਆ, ਦੱਸੋ ਜੀ ਕੌਣ ਬਣਾ ਰਿਹਾ?
ਬੱਕਰਾ?
ਹਾਂ, ਬੱਕਰੀ ਬਣਾ ਰਿਹਾ ਅੱਜ ਸਮਝ ਲਓ।
ਯਾਰ ਧੁੱਪਾਂ ਤਾਂ ਇੰਨੀ ਪੈਂਦੀਆਂ, ਦੋ ਟੀਨਾਂ ਨਹੀਂ ਪੈਂਦੀਆਂ ਤੋਤੇ।
ਆਹ ਆਪਣੀ ਜੀਭ ਪਰ ਹਫ਼ਤੇ ਬਾਅਦ ਟੀਨ ਦਾ ਨਾਂ ਨਹੀਂ ਲੈਣਾ ਸਾਲੇ, ਵੀ ਚਿਮਟਾ ਲਾ ਦੇਣਾ ਜੇ ਮੈਂ ਟੀਨ ਦਾ ਨਾਂ ਲੱਤਾ। ਤੈਨੂੰ ਉਰੇ ਬਿਠਾ ਲਿਆ ਕਿਸੇ ਨੇ, ਜਾ ਉਰੇ ਤੇ ਟੀਨ ਲਾਏ ਸਾਲੇ।
ਆ ਮੇਰੇ ਬਿਨਾਂ ਨਾ ਤੁਹਾਡੀ ਗੱਡੀ ਨਹੀਂ ਚੱਲਣੀ।
ਹਾਂ,
ਕਹਾਵਤ ਹੈ, ਜਿੱਥੇ ਚੱਲੂੰਗੀ ਚੱਲੂੰਗੀ ਨਾਲ ਤੇਰੇ ਵੀ ਟਿਕਟਾਂ ਦੋ ਲੈ ਲਈ।
ਜਾਂ ਮੈਂ ਹੁਣ ਫਿਰ ਟਿਕਟਾਂ ਦੋ ਲੱਤੀਆਂ ਤੇ ਜੇ ਮੈਂ ਧੁੱਪ 'ਚ ਬੈਠਾ, ਤੂੰ ਵੀ ਬੈਠੀ ਹੈ, ਬੈਠੀ ਰਹਿ। ਜੇ ਤਾਂ ਮੈਂ ਛਾਵਾਂ ਕਰੀ ਵੀ ਬਣਾ ਮੈਂ
ਹਾਂ, ਮੈਂ ਤਾਂ ਤੁਹਾਨੂੰ ਸ਼ਾਮਾਂ ਚ ਕਰਨ ਨੂੰ ਕਹਿੰਦੀ ਸੀ,
ਮੈਨੂੰ ਨਹੀਂ ਲੋੜ ਬਾਬਾ ਹੈ ਜੀ ਛਾਵਾਂ ਜੀ ਕਰੀ। ਭੂਖ ਨਾ ਫਸਾ ਦੇਵਾਂ ਤੇਰੇ ਮੂੰਹ 'ਚ, ਇਹਦੇ 'ਚ ਨੂੰ ਫੂਕਾ ਮਾਰੀ ਹੋਈ ਬੈਠੀ।
ਜੇ ਮੈਂ ਫੂਕ ਮਾਰੀ ਤੁਸੀਂ ਉੜ ਜਾਣਾ, ਇੰਨੇ ਸਲਿਮ ਹੋ ਗਏ।
ਬਾਹਰ
ਇਹ ਹੁਣ ਦੇਖੀ ਖੁਸ਼ ਹੋ ਗਏ ਵੀ ਮੈਨੂੰ ਸਲਿਮ ਕਹਿਤਾ। ਆਏ ਮੈਂ ਉੜ ਜਾ ਤੇਰੀ ਸਮਾਈਲ ਤੇ। ਦਿਖਾਇਓ ਹੱਥ।
ਆਇਆ ਜਿਹੜਾ ਖਾਣ ਪੀਣ ਵਾਲਾ ਬੰਦਾ ਹੁੰਦਾ ਨਾ, ਡੱਬੀ ਆਪਣੀ ਜੇਬ 'ਚ ਰੱਖਦਾ ਹੁੰਦਾ।
ਖਾਣ ਪੀਣ ਵਾਲਾ ਤੀਕਾ ਚੁੱਲ੍ਹੇ ਤੇ ਵਾਲੀ ਵੀ ਅੱਗ ਉਹ ਗਿੱਲਾ।
ਤੇ ਖਾਣ ਪੀਣ ਆਹੀ ਜ਼ਰੂਰੀ ਥੋੜਾ ਵੀ ਬੀੜੀ ਸਿਗਰਟ ਵਾਲੇ ਦੀ ਗੱਲ ਨਹੀਂ ਹੁੰਦੀ, ਜ਼ਰੂਰੀ ਨਹੀਂ ਹੈਗਾ। ਜਿਹੜਾ ਬੰਦਾ ਬਾਹਰ ਅੰਦਰ ਘੁੰਮਦਾ, ਕਿਤੇ ਵੀ ਚੁੱਲ੍ਹਾ ਬਾਲ ਕੇ ਰੋਟੀ ਬਣਾਉਣੀ ਪੈ ਜਾਵੇ, ਕਿਤੇ ਵੀ ਚੁੱਲ੍ਹਾ ਬਾਲ ਕੇ ਕੋਈ ਹੋਰ ਸਮਾਨ ਬਣਾਉਣਾ ਪੈ ਜਾਵੇ, ਉਹਦੇ ਕਰਕੇ।
ਵਿਚਾਰਾ ਕਿਆ ਕਰੇ, ਵਿਚਾਰਾ ਕਿਆ ਕਰੇ, ਤਾਂ ਰੋਜ਼ ਬਣਾਉਂਦਾ, ਸਾਰਾ ਕੰਮ ਰੋਜ਼ ਕਰਦਾ ਵਿਚਾਰੇ।
ਹਾਂ,
ਜੇ ਇੱਕ ਦਿਨ ਕਰਤਾ ਉਹਨਾਂ ਨੇ ਮੈਨੂੰ 20 ਦਿਨ ਕੰਮ ਕਰਦਾ।
ਮੈਂ ਮਤਲਬ ਇਹ ਨਹੀਂ, ਮੈਂ ਕਦੇ ਕਦੇ ਵੀ ਵੀਡੀਓ 'ਚ ਕਿਹਾ ਵਾ,
ਤੁਸੀਂ ਕਿਹਾ ਨੀ ਵੀ ਕੱਪੜੇ ਧੋਤੇ ਮੈਂ ਪਰਸੋਂ ਵਾਲੀ ਵੀਡੀਓ 'ਚ।
ਮੈਂ ਜਦ ਤੁਹਾਨੂੰ ਕਿਤੇ ਲੋਕ ਝੋਕ ਵਾਲੀ ਗੱਲ ਹੁੰਦੀ ਫੇਰ ਤੁਹਾਨੂੰ ਕਹਿੰਦਾ ਵੀ ਮੈਂ ਕੱਪੜੇ ਧੋਤੇ, ਉਹਦੇ ਪਿੱਛੇ ਮੈਨੂੰ ਆਹ ਗੱਲਾਂ ਸੁਣਨੀਆਂ ਪੈ ਗਈਆਂ ਜਾਂ ਆਹ ਸੁਣਨੀਆਂ ਪੈ ਗਈਆਂ। ਹੁਣ ਆਪੇ ਗੱਲਾਂ ਤੂੰ ਵਧਾਈ ਜਾ ਪਈ
ਮੈਂ ਕਹਿੰਦੀ ਆ ਤੜਕਾ ਐਂ ਟਿਪ ਟਾਪ ਦਾ ਲੱਗਣਾ ਚਾਹੀਦਾ। ਜੇ ਕੋਈ ਘਾਟ ਵਾਧ ਹੋ ਗਈ ਹੁਣੇ ਫੜ ਲੈਣੇ ਅਸੀਂ। ਕਿਆ ਲੱਭਦੀ ਆ
ਮੈਂ ਬੇਲਣਾ ਲੱਭਦਾ, ਮੈਂ ਚੱਲ ਬੇਲਣਾ
ਵੇਲਣਾ ਤਾਂ ਪਿਆ ਅੰਦਰ, ਚਿਮਟਾ ਪਿਆ ਗੁੰਜੇ ਵਾ।
ਦਹੀਂ ਭੂਖ ਨੇ ਨਾ ਫੂਕ ਮਾਰਨੀ ਹੈ। ਦਹੀਂ ਅੱਗ ਬੁੱਝ ਲਈ
ਸਭ ਜਾਣਦੀ ਭੂਖਾ ਹੱਥ 'ਚ ਫੜਨ ਦੀ ਕੋਸ਼ਿਸ਼ ਕਰਦੀ ਹੈਗੀ ਇਹ।
ਉਧਰ ਜੁਬਰੀ ਤੇ ਧੁੱਪਾਂ ਚ ਲਈ ਫਿਰਦੇ ਛਤਰੀ।
ਹਾਏ ਦਿਖਾਈ ਹੈ, ਦਿਖਾਈ ਆਏ ਤਾਂ ਟੀਨਾਂ ਦੀ ਕਿਆ ਲੋੜ ਆ, ਐਕਣਾ ਚਾਹੀਦੀ ਹੈ।
ਤੇਰੇ ਮੀਂਹ ਆ ਗਿਆ।
ਆਈ ਮੈਂ ਥਾਮੇ ਲਾ ਦੇਣੀ ਉੱਪਰ, ਆਈ ਥਾਮੇ ਲਾ ਦੇਣੀ ਵੀ ਮੀਂਹ ਪੈਂਦੇ ਚ ਬਣਾਤੀ ਕੜੀ, ਨਾ ਧੁੱਪ ਦੇ ਵਿੱਚ ਬਣਾਤਾ ਠਾਣੇਦਾਰ ਨਹੀਂ, ਪਤਾ ਨਹੀਂ ਕਿਆ ਕਿਆ ਨਾ, ਕੋਈ ਠਾਣੇਦਾਰ ਨਹੀਂ ਕਹਿੰਦਾ, ਕੋਈ ਕੜੀ ਕਹਿੰਦਾ, ਕੋਈ ਅਮਰਤੀ ਕਹਿੰਦਾ, ਸਾਰਿਆਂ ਦੇ ਆਪਣੇ ਆਪਣੇ ਸਵਾਦ ਆ।
ਮੂੰਹ ਤਾਂ ਧੁੱਪਾਂ ਤੇ ਆ।
ਨਹੀਂ ਪਹਿਲਾਂ ਉੱਧਰ ਸਤਿ ਸ੍ਰੀ ਅਕਾਲ ਬੁਲਾ ਚੱਲ।
ਸਤਿ ਸ੍ਰੀ ਅਕਾਲ ਬੁਲਾ ਪਹਿਲਾਂ। ਅੱਤ ਤੇਰੀ ਮਾਂ ਨੂੰ।
ਗੁੱਸੇ ਹੋ ਗਏ ਜਸ਼ਨ, ਤੂੰ ਤਾਂ ਬੁਲਾ ਦੇ।
ਮੇਰੇ ਵੱਲੋਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਚੁਬਰੀ ਤਾਂ ਹੋ ਗਈ ਗੰਦੀ, ਜਿਹੜੀ ਸਤਿ ਸ੍ਰੀ ਅਕਾਲ ਨੀ ਬੁਲਾਉਂਦੀ। ਸਤਿ ਸ੍ਰੀ
ਆ ਚਲੋ ਉੱਧਰ ਕੈਮਰੇ ਦੇ ਸਾਹਮਣੇ ਨੂੰ ਕੋਈ ਬੁਲਾ।
ਹੱਥ ਜੋੜ ਕੇ ਪੁੱਤ।
ਤੇ ਕਿਆ ਹਾਲ ਹੈ ਜੀ, ਪੁੱਛ ਲਾ ਕਿ ਕਿਆ ਹਾਲ ਹੈ ਜੀ। ਇਹਦਾ ਇਹਦਾ
ਇਹ ਤੇਰੀ ਦੀ, ਇਹ ਤੇਰੀ ਦੀ, ਇਹ ਤੇਰੀ ਦੀ। ਅੱਜ ਬੜਾ ਤੁਹਾਡੇ ਨਾਲ ਦੁਪਹਿਰੇ ਗਾਹ ਪੈ ਰਿਹਾ ਤਾਂ ਤੇਰਾ।
ਪੂਰਾ ਮੇਰੇ ਨਾਲ ਬਾਲ ਖੇਲੀ ਆ। ਲੈ ਹੁਣ ਦੱਸ ਕਿਆ ਵਧੀਆ ਐਨ ਨਜ਼ਾਰੇ ਨਾਲ ਉੱਧਰ ਦੱਖਣ ਦੀ ਹਵਾ ਆ ਰਹੀ ਹੈ।
ਹਾਂਜੀ, ਇਹ ਤਾਂ ਹੀ ਮੈਂ ਕਹੀ ਜਾਂਦੀ ਹਾਂ, ਮੇਰੀ ਅੱਜ ਪਿੱਠ ਕਾਹਤੇ ਦੁਖਦੀ ਹੈ।
ਉਹ ਮੈਂ ਵੀ ਤਾਂ ਹੀ ਤਰਸ ਕਰਕੇ ਲੱਗਿਆ ਬਣਾਉਣ, ਮੈਂ ਵੀ ਚੱਲ ਮੇਰੀ ਘਰ ਵਾਲੀ ਦੀ ਵਿਚਾਰੀ ਦੀ ਪਿੱਠ ਦੁਖਦੀ ਹੈ, ਵੀ ਚੱਲ ਕੜੀ ਮੈਂ ਹੀ ਬਣਾ ਦਿੰਦਾ, ਕਾਹਨੂੰ ਉੱਥੇ ਵਿਚਾਰੀ ਗੈਸ ਪਰ ਕੜਛੀ ਘੁਮਾਈ ਜਾਊਗੀ ਉੱਥੇ। ਹਾਂ ਤਰਸ ਆ ਗਿਆ ਮੈਨੂੰ ਉਹਦੇ ਪਰ।
ਆਏ ਵੇ ਤੇਰੇ ਤਰਸ ਨੂੰ ਮੈਂ ਬਾਹਰੇ ਜਾਵਾਂ, ਜਿਹੜਾ ਕੰਮ ਮੈਨੂੰ ਪਤਾ ਉਹ ਨਹੀਂ ਪਤਾ।
ਤੈਨੂੰ ਕਿਹੜਾ ਕੰਮ ਵੱਧ ਗਿਆ
ਉਹ ਤਾਂ ਬਾਅਦ ਚ ਦੱਸੂਗੀ ਮੈਂ।
ਨਾ? ਮੈਨੂੰ ਆਹ ਦੱਸ ਵੀ ਆਹ ਸਕੰਜਮੀ ਪਾਊਡਰ ਕਾ ਵਾਸਤੇ ਲਿਆਂਦਾ, ਦਿਮਾਗ ਹਿੱਲ ਗਿਆ ਲੱਗਦਾ।
ਉਹ ਤੋਰੀ ਚੱਕ ਕੇ ਲੈ ਕੇ ਆਉਣੀ ਤੇ ਕਸੂਰੀ ਮੈਂ ਤੇ ਚੱਕ ਲਈ ਮੈਂ ਤਾਂ ਸਕੰਜਵੀ।
ਨਾਲੇ ਖੋਲਣ ਵਾਲੇ ਨੇ ਪੁੱਠਾ ਖੋਲਿਆ ਵਾ ਸਕੰਜਮੀ ਪਾਊਡਰ ਵੀ ਪੁੱਠੇ ਪਾਸੇ ਤੇ ਖੋਲਤੀ ਡੱਬੇ।
ਇਹ ਜਾਸਮੀਨ ਨੇ ਖੋਲਿਆ
ਚੱਲ ਕੋਈ ਨਹੀਂ, ਕਸੂਰੀ ਮੇਥੀ ਲਿਆ ਹੁਣ, ਕਸੂਰੀ ਮੇਥੀ ਉਹਦਾ ਕਿਆ ਕਸੂਰ ਤਾਂ ਵਿਚਾਰੀ ਦਾ।
ਕਸੂਰੀ। ਮੈਂ ਨਾਲੇ ਠੰਡਾ ਪਾਣੀ ਪੀਆ ਵਾਂ।
ਪਾਣੀ ਵੀ ਪੀਆ ਮੁੜਿਆ ਹੀ ਹਿੰਮਤ ਨਾਲ, ਤੜਕਾ ਮੇਰਾ ਚੜ ਗਿਆ ਹੁਣ।
ਆਦਾ ਪਾ ਲਓ।
ਵਾਹਿਗੁਰੂ ਸਤਿਨਾਮ। ਚਲ
ਆ ਮੈਂ ਪਾਣੀ ਜਿਹਾ ਵੀ ਲਿਆਉਂਦੀ।
ਵਾਹਿਗੁਰੂ, ਮੈਨੂੰ ਤਾਂ ਮੈਂ ਹੁਣ ਪੰਗਾ ਲੈ ਲਿਆ ਇਹਦਾ ਵਿੱਚ। ਚੱਲ ਕਰਤੀ ਜਾਂਦੇ ਤਾਂ ਪਾਤੀ ਚਟਾਣੀ। ਉਹ ਪਾਣੀ ਲੈ, ਟਮਾਟਰ ਨਹੀਂ ਤੇ ਹੈਗੇ ਸੰਦੀਪ
ਨਾ ਜੀ, ਕੱਲ ਪਹਿਲਾਂ ਮੈਂ ਲੈਣ ਲੱਗੀ ਸੀਗੀ
ਆਇਆ ਤੇ ਟਮਾਟਰ ਦੀ ਤਾਂ ਲੋੜ ਨਹੀਂ, ਇਹਦਾ ਤੜਕਾ ਥੋੜਾ ਜਿਹਾ ਉਹ ਹੈ,
40 ਰੁਪਏ ਕਿੱਲੋ ਤੇ।
ਇਹਦਾ ਜ਼ਿਆਦਾ ਚੜਾਉਣ ਦੀ ਲੋੜ ਵੀ ਨਹੀਂ ਪੈਂਦੀ ਨਾ ਕੜੀ ਚ ਤਾਂ ਨੂੰ।
ਨਹੀਂ ਠੀਕ ਜਿਹਾ ਹੀ ਰੱਖੋ, ਡੈਡੀ ਦਾ ਕਹਿਣਾ ਅੱਧੇ ਕੱਚੇ ਪਿਆਜ਼ ਹੋਣੇ ਚਾਹੀਦੇ।
ਆ ਤਾਂ ਦੇ। ਹਾਂ ਬਾਹਰ ਤਾਂ ਠੀਕ ਆ। ਪਾ ਦੇਵਾਂ 3 ਚਮਚੇ ਹਲਦੀ ਦੇ ਪਾ ਦੇਵਾਂ?
ਨਾ ਨਾ, ਤਿੰਨ ਨਹੀਂ, ਬਹੁਤ ਜ਼ਿਆਦਾ ਹੋ ਜਾਣੀ ਘਰ ਦੀ ਹਲਦੀ ਇਹ।
ਨਾ ਬਾਹਰ ਦੀ ਆ ਬਹੁਤ ਨਹੀਂ ਗਾ।
ਲੋ ਇੰਨੀ ਕੁ ਵੀ ਨਹੀਂ, 2 ਚਮਚੇ ਫੁੱਲ ਭਰ ਕੇ ਪਾ ਦੋ ਟੀਸੀ ਲਾ ਕੇ।
ਮੈਂ ਵੀ ਦੇਖਦਾ ਤਾਂ ਵੀ ਕਿਆ ਕਹਿੰਦੀ ਹੈ ਇਹ। ਬਸ ਜ਼ਿਆਦਾ ਹੀ ਹੋ ਗਈ। ਚੱਲ ਇਹ ਤਾਂ
ਨਹੀਂ ਕਰ, ਚਿੱਟੀ ਚਿੱਟੀ ਨਹੀਂ ਪਸੰਦ ਹੈਗੀ।
ਉਹ ਚੱਲ ਇਹ ਤਾਂ ਘਰ ਦੀ ਹਲਦੀ ਤਾਂ ਜਿੰਨੀ ਮਰਜ਼ੀ ਦੁੱਧ ਚ ਪਾ ਕੇ ਪੀ ਲਓ ਜੋ
ਹਾਏ ਉਹ ਜ਼ਿਆਦਾ ਹੀ ਪਾਤੀ ਕੁਛ ਨੂਣ, ਇੱਕ ਚਮਚੇ ਨਾਲ ਸਗਣ, ਡੇਢ ਚਮਚੇ ਨਾਲ।
ਉਹ ਪਹਿਲਾਂ ਹਲਦੀ ਤਾਂ ਭੁੰਨ ਹੋ ਜਾਵੇ ਯਾਰ, ਤੂੰ ਤਾਂ ਯਾਰ ਬਸ ਮੈਨੂੰ ਤਾਂ ਬੰਦ ਲਾ ਲੈਣਾ। ਖੈਰ ਥਾਣੇਦਾਰ ਨਹੀਂ ਤਾਂ ਹੌਲਦਾਰ ਨਹੀਂ ਬਣਵਾ ਦੇਣੀ ਗੱਲ।
ਜੀਰਾ, ਧਨੀਆ ਪਾਊਡਰ।
ਪਾਈ ਚੱਲ ਜਿਹੜਾ ਕੋਈ ਪਾਉਣਾ ਹੁਣ ਬਾ, ਹੁਣ ਤਾਂ ਦੋਹਾਂ ਦੇ ਹੱਥ ਲੱਗ ਗਏ, ਦੇਖੀ ਜਾਊਗੀ ਕਿਆ ਬਣਦਾ।
ਆ ਮੈਂ ਕਹਾ ਜੇ ਵਧੀਆ ਨਾ ਬਣੀ ਮੇਰਾ ਕਸੂਰ ਕੱਢ ਦੇਣਾ। ਵਾਹ ਬਈ ਤੇਰੇ ਸਦਕੇ ਜਾਵਾਂ।
ਹਜੇ ਤਾਂ ਉਹ ਮਿਰਚਾਂ ਪਈਆਂ, ਉਹ ਵੀ ਭੁੰਨਣੀਆਂ। ਤੜਕੇ ਨੂੰ ਦੇਖ ਕੇ ਤਾਂ ਦਿਲ ਜਾ ਖੁਸ਼ ਹੁੰਦਾ, ਕੜੀ ਨੂੰ ਦੇਖ ਕੇ ਵੀ ਹੋਊਗਾ। ਅੱਧੀ ਤਾਂ ਕੜੀ ਬਾਹਰ ਡੋਲ ਤੇ ਚੁੱਲ੍ਹਾ ਲਵੇੜਤਾ, ਚੁੱਲ੍ਹਾ ਲਵੇੜਿਆ, ਚੁੱਲ੍ਹਾ ਚੁੱਲ੍ਹੇ ਨੂੰ ਆਪਾਂ ਨੇ ਦਿੱਤਾ ਨਹੀਂ ਨਾ ਪਹਿਲਾਂ ਕੁਛ।
ਹਾਏ ਹਾਏ, ਪਤੀਲਾ ਲਵੇੜਤਾ। ਉਹ ਤਾਂ ਜੇ ਆਪਾਂ ਤਲਿਆ ਹੋਇਆ ਬਣਾਈਏ ਤਾਂ ਦਿੰਨੇ ਹੁੰਦੇ ਆ।
ਚੱਕ ਇੱਕ ਚਮਚਾ, ਚੱਕ ਦੋ ਚਮਚਾ ਨੂਣ ਆਪਾਂ ਨੂੰ ਘੱਟ ਖਾਣਾ ਚਾਹੀਦਾ। ਚੱਲ ਹੁਣ ਕਿਆ
ਢਾਈ 3.5 ਚਮਚੇ ਹੋ ਗਏ।
ਫੇਰ ਕਿਆ ਹੋਊਗਾ,
ਨਹੀਂ ਫਿਰ ਚਾਰ ਹੋਣੇ ਪੈਣੇ ਚਾਹੀਦੇ, ਚਾਰ ਚਮਚੇ ਕੜੀ।
ਉਹ ਬਾਅਦ ਚ ਪੈ ਜੂ ਵਾਧਾ ਘਾਟਾ ਹੀ ਯਾਰ, ਊਂ ਬਸ ਦਿਮਾਗ ਪੱਟਿਆ।
ਆ ਕਸੂਰੀ ਮੇਥੀ ਵੀ ਪਾ ਲਓ।
ਆਪਣੀ ਨਹੀਂ ਸੁਕਾ ਕੇ ਰੱਖਦੇ ਆਪਾਂ, ਉਹੀ ਉਹ ਹੈ ਮੇਥੀਆਂ ਮੂਥੀਆਂ ਜਿਹੀਆਂ ਸਾਰੀਆਂ,
ਆਪਣੇ ਇਸ ਵਾਰ ਵਧੀਆ ਨਹੀਂ ਸੀ ਕੋਈ ਵੀ,
ਕੱਖ ਕੰਡਾ ਦਾ ਹੋ ਗਿਆ ਨਾ ਬਹੁਤ।
ਤਾਂ ਕਰਕੇ ਨਹੀਂ। ਇਹ ਵੀ ਉਹ ਨਿਆਣਿਆਂ ਨੂੰ ਮੈਂ ਪਾਸਤਾ ਬਣਾ ਕੇ ਦਿੱਤਾ ਤਾਂ ਤਾਂ ਲਿਆਈ ਸੀ।
ਉਹ ਨਿਕਲ ਜਾ, ਉਹੀ ਨਖਰੇ ਕਰੀ ਜਾਂਦੀ ਆ।
ਪੈਸੇ ਨੇ ਕਰਨਵੀਰ ਦੇ ਸਕੂਲ ਚ ਬਹੁਤ ਆ।
ਖੁਸ਼ਬੂ ਦੇ ਲੈ ਮੇਥੀ ਦੀ ਇੰਨੀ ਚ।
ਕਰਨਵੀਰ ਦੇ ਪਾਸਤੇ ਚ ਪਾ ਕੇ ਦਿੱਤਾ ਤਾਂ ਵਾਈਟ ਪਾਸਤਾ ਬਣਾ ਤਾ ਮੈਂ। ਆਲੂ ਵੀ ਭੁੰਨਣੇ ਆ।
ਬਾ ਹੁਣ ਆਲੂ ਹੀ ਪਾਉਣੇ ਇਹਦੇ ਚ ਪਾਣੀ ਤੋ ਸਹੀ ਯਾਰ ਮੈਨੂੰ
ਆ ਮਿਰਚਾਂ। ਮੈਂ ਕਿਆ ਕਿਹਾ ਤੁਹਾਨੂੰ?
ਕਿਆ ਕਹਾਂ ਤੈਨੂੰ ਮੈਂ।
ਮੈਂ ਕਿਹਾ ਚੱਲੂੰਗੀ ਨਾਲ ਤੇਰੇ ਮਿੱਟੀ ਜਾਨਾ। ਮੇਰਾ ਜੀ ਜਿਹਾ ਨੀ ਲੱਗਦਾ। ਮੈਂ ਆ ਗਾਣਾ ਗਾ ਕੇ ਇੰਨਾ ਖੁਸ਼ ਹੋ ਜਾਂਦੀ ਆ ਵੀ ਮੇਰੇ ਘਰ ਵਾਲੇ ਮੈਨੂੰ ਲੈ ਕੇ ਤਾਂ ਬਸ ਭਾਂਬਰੀ ਹੋ ਜਾਣਾ, ਹੋਰ ਤਾਂ ਮੈंने ਕਿੱਥੇ ਲੈ ਕੇ। ਮੰਮੀ ਦਾ ਫੋਨ ਆਇਆ ਤਾ 16 ਤਰੀਕ ਨੂੰ ਪਹਾੜ 'ਚ ਉੱਥੇ ਜੋੜਜੀ ਸਾਹਿਬ ਕੋਈ ਹੋ ਆ।
16 ਤਰੀਕ ਨੂੰ ਆ ਜਾਣ ਤੇ 16 ਦੇਖਦੇ ਆ, ਤਾਂ 6 ਦਿਨ ਪਏ ਆ, 16 17 ਤਰੀਕ ਨੂੰ।
ਹਾਂ, ਮੈਂ ਵੀ ਕਹਿੰਦੀ ਜੀ ਦੇਖਦੇ ਜਾਏ ਨੇ, ਪਰ ਨਾ ਜਾ।
ਦਿਨ ਦੇ ਦਿਨ ਜਾ ਹੁਣ, ਦਿਨ ਦੀ ਰਾਤ ਨਹੀਂ ਰਹਿ ਹੋਣਾ।
ਹਾਂ, ਰਾਤ
ਬਸ ਆ ਬਰੀਕ ਆਲੂ ਆ ਤੇਰੇ ਵਿੱਚੇ ਘੁਲ ਜਾਣਗੇ। ਵਾਹਿਗੁਰੂ
ਐਵੇਂ ਕਿਵੇਂ ਘੁਲ ਜਾਣਗੇ?
ਤੇਰੇ ਸਾਹਮਣੇ ਦੇਖੀ
ਤੁਸੀਂ ਹੁਣ ਇਹਦੇ ਵਿੱਚ ਘੋਟਣਾ ਫੇਰ ਨਾ।
ਜਦ ਜਦ ਕੜੀ ਕੜੀ ਹੋ ਜਾਣੀ, ਕੜੀ ਹੋ ਜਾਣੀ। ਇਹਨਾਂ ਦੀ ਵੀ ਕੋਈ ਮਨਿਆਦ ਆ, ਮੋਟੇ ਚੀਜ਼ ਨੇ ਥੋੜੇ ਜਿਹੇ।
ਕੋਈ ਗੱਲ ਨਹੀਂ, ਨਿਆਣਿਆਂ ਨੂੰ ਜਿਵੇਂ ਹਰ ਗੱਲ 'ਚ ਨਾ ਮੈਨੂੰ ਤੁਹਾਨੂੰ ਸਫਾਈ ਦੇਣੀ ਪੈਂਦੀ ਆ ਹਰ ਗੱਲ 'ਚ।
ਸਿਰਫ ਹੋਰ ਮੈਂ ਕਿਸੇ ਹੋਰ ਗਵਾਂਢੀਆਂ ਦੇ ਜਨਾਨੀਆਂ ਤੋਂ ਸਫਾਈਆਂ ਲੈਣੀਆਂ ਤੇ ਕੀ ਲਊਂਗਾ ਸਫਾਈ ਮੈਂ? ਹੋਰ ਤੇ ਜਾ ਕੇ ਪੁੱਛੂੰਗਾ ਵੀ ਆਲੂ ਬਰੀਕ ਕਾਤੇ ਚੀਰੇ, ਸੰਦੀਪ ਨੇ ਦੱਸਿਓ ਜੀ।
ਇਹ 'ਚ ਪਾਣੀ ਪਾ ਕੇ ਤਾਂ ਮਸਾਲਾ ਭੁੰਨਿਆ ਏ।
ਉਹ ਲੈ ਹੁਣ ਤਾਂ
ਆਹੋ, ਆ ਪਾ ਲਓ।
ਠੀਕ ਤਾਂ ਐ ਮਾਰਤੀ ਜਦੇ। ਇਹ ਆਲੂ ਵਾਲੇ ਪਾਣੀ ਨੂੰ ਕਿਆ ਹੋਇਆ ਪਤਾ ਇਹਨੂੰ?
ਮੈਂ ਤਾਂ ਪਾਇਆ, ਮੈਂ ਤਿੰਨ ਵਾਰ ਧੋਤਾ ਫੇਰ ਵੀ ਕਾਸ ਜੀ ਛੱਡੇ ਜਾਂਦਾ ਪਾਣੀ। ਚੱਲ
ਰੰਗ ਢੰਗ ਜਿਹਾ ਜੇ ਹਰੀਆ ਧਨੀਆ ਹੁੰਦਾ ਹੁਣ, ਆਹਾ ਸਵਾਦ ਹੀ ਆ ਜਾ।
ਕੱਲ ਉਹ ਵੀ ਮੈਂ ਲੈਣ ਲੱਗੀ ਸੀ, ਫਿਰ ਪਤਾ ਨਹੀਂ ਮੇਰੇ ਦਿਮਾਗ 'ਚ
ਬਸ ਜਿਹੜੀ ਵੀ ਗੱਲ ਕਹਿਤੀ ਬਿਕਰਮ ਸਿੰਘ ਨੇ, ਬਸ ਮੈਂ ਉਹ ਮੈਂ ਬਸ ਉਹ ਬਸ ਮੈਂ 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 ਬਸ ਬੱਕਰੀ ਮੈਂ।
ਨਾ। ਹੁਣ ਤੁਸੀਂ ਗੱਲ ਗੱਲ 'ਚ ਮੈਨੂੰ ਬੱਕਰੀ ਕਹਿ ਰਹੇ ਹੋ,
ਉਹ ਨਾ ਮੈਨੇ ਬੱਕਰੀ ਹੁੰਦਾ।
ਪੰਗਾ ਲੈ ਰਹੇ ਹੋ ਪੰਗਾ।
ਉਹ ਮੈਂ
ਜੇ ਮੈਂ ਹੱਸ ਕੇ ਸਾਰਦੀ ਆਂ।
ਟਿਕ ਜਾ ਪੰਗੇਬਾਜ਼।
ਪੰਗੇਬਾਜ਼ ਆਪ ਆ, ਨਾਮ ਦੂਜਿਆਂ ਦਾ ਬਹੁਤ ਤੈ ਸਦਕੇ ਜਾਵਾਂ।
ਓਏ ਹੱਥ ਜਲ ਗਿਆ ਥੋੜਾ ਜਿਹਾ ਤਾਂ ਹੈਗਾ। ਕਹਿੰਦੇ ਜਿਸਕਾ ਕੰਮ ਉਸੀ ਕੋ ਸਾਜੇ ਔਰ ਗੱਤਾ ਠੇਕਾ ਵਾਜੇ।
ਹਾਂ, ਚੁੱਲ੍ਹੇ 'ਚ ਅੱਗ ਨਹੀਂ ਬਾਲਣੀ ਆਉਂਦੀ।
ਹੁਣ ਵਿੱਚ ਕਮੈਂਟ ਮੇਰੇ ਫਿਰ ਮੈਨੂੰ ਕਮੈਂਟ ਵੀ ਇਹ ਜਾਣੇ ਵਿੱਚ ਹਾਂ ਵੀ ਜਿਹੜੇ ਆ ਕਰੀ ਜਾਂਦੇ ਉੱਤਰ ਪੂਰਬ ਪੱਛਮ।
ਨਹੀਂ, ਇੱਥੇ ਤਾਂ ਮਸਾਲਾ ਰੱਖਿਆ ਸਾਰਾ ਸਮਾਨ, ਇੱਥੇ ਹੀ ਅਸੀਂ ਪਾਥੀ ਭਾਂਦੇ ਆ। ਇਹ ਵਿੱਚ ਪਈ ਵਾ, ਜੇ ਉਧਰਲੀ ਸਾਈਡ ਭੰਨ ਹੁੰਦੀ ਤਾਂ ਇੱਧਰ ਦਾ ਸਮਾਨ ਤਾਂ ਨਹੀਂ ਪੈਂਦਾ।
ਜੇ ਭੈਣ ਜੀ ਸਾਰਿਆਂ ਦੀ ਭੈਣ ਜੀ ਤੂੰ, ਜੇ ਤੂੰ ਤਾਂ ਮਸਾਲੇ ਦਾ ਸਮਾਨ ਇੱਧਰ ਰੱਖ ਦਿੰਦੀ, ਮੈਂ ਪਾਥੀ ਇੱਧਰ ਭੰਦਾ ਤਾਂ ਤੂੰ ਤਾਂ ਦਿਮਾਗ ਵਰਤ ਲੈਂਦੀ ਆਪਣਾ ਥੋੜਾ।
ਹਾਂਜੀ ਭਾਈ ਸਾਹਿਬ, ਮੇਰਾ ਤਾਂ ਇੰਨਾ ਦਿਮਾਗ ਹੈ ਨਹੀਂ, ਮੈਂ ਤਾਂ ਬੱਕਰੀ ਆ, ਵੀ ਤਾਂ ਕਹੀ ਜਾਂਦੇ ਆ।
ਬਸ ਬਸ ਹੁਣ ਵੀ ਨਾ ਨਾ ਵਰਤ ਹੁਣ ਬੱਕਰੀ ਦਾ ਕੰਮ ਬਸ ਮੈਂ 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 ਕਰਦੀ
ਹੁਣ ਮੈਨੂੰ ਵਰਤਣਾ ਪੈਣਾ। ਮੈਂ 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 ਗੋਡੇ ਮੇ ਵੱਜੇ ਫੂਕਣਾ
ਸੱਚੀ ਓ ਵੱਜਣਾ।
ਮਾਰਨਾ ਸੱਚੀ ਆਪ ਜੱਤੀ ਵੱਜਣਾ ਗਾ ਤੇ।
ਵਾਹਿਗੁਰੂ ਸਤਿਨਾਮ ਵਾਹਿਗੁਰੂ।
ਇਹ ਜੀ ਇੱਕ ਦਿਨ ਆਪਾਂ ਭੰਬਰੀ ਮਿਲ ਕੇ ਆਈਏ ਦਿਨ ਦੀ ਦਿਨ।
ਇੱਕ ਦਿਨ ਕਿਆ
ਹਾਂ, ਰੋਜ਼ ਲੈ ਕੇ ਜਾਣਾ ਨੀ ਨਾਲ।
ਰੋਜ਼ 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 ਸੌਂ ਗਈ ਦੁਪਹਿਰ ਨੂੰ, ਰੋਜ਼ ਸੌਂ ਗਈ ਦੁਪਹਿਰ ਨੂੰ, ਬੜਾ ਸੁਪਨੇ ਚ ਮਿਲਿਆ ਹੀ।
ਹੁਣ ਮੈਨੂੰ ਐ ਨਹੀਂ, ਸੁਣੋ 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 ਮੇਰੀ ਗੱਲ। ਹੁਣ ਕਿਉਂਕਿ ਡੈਡੀ ਐਨ ਠੀਕ ਆ, ਹੁਣ ਮੈਂ ਐ ਵੀ ਚੱਲ ਆਪਾਂ ਨਾ ਸ਼ਾਂਤੀ ਜੀ ਨਾਲ ਜਾ ਕੇ ਮਿਲੇ ਆਉਂਦੇ ਆ।
ਹਾਂ, ਅੱਗੇ ਤਾਂ ਜਾਂਦੀ ਹੈ ਕਿਰਪਾਨਾਂ ਲੈ ਕੇ, ਜਾ ਕੇ ਉੱਥੇ ਵਾਢਾ ਟੋਕਾ ਕਰ ਦਿੰਦੀ ਹੈ ਤੇ ਅੱਗੇ ਸ਼ਾਂਤੀ ਹੁੰਦੀ ਹੋਣੀ ਉਹਦੇ ਕੋਲ।
ਅੱਗੇ ਧੀਆਂ ਨਾਲ, ਅੱਗੇ ਕਿਰਪਾਨਾਂ, ਅੱਗੇ ਮੈਨੂੰ ਐ ਦੁੱਖ ਜਿਹਾ ਹੁੰਦਾ ਅੰਦਰ, ਸਮਝ ਰਹੇ ਹੋ ਤੁਸੀਂ?
ਹਾਂ। ਸਮਝ ਗਿਆ ਮੈਂ। ਉਹ ਕਹਿੰਦਾ ਵੀ ਭਾਈ ਹੁਣ ਸ਼ਾਂਤੀ ਨਾਲ ਜਾਣਾ ਪੈਣਾ, ਤਾਈ ਨੂੰ ਪੁੱਛਣਾ ਪੈਣਾ ਵੀ ਕਦ ਵਿਹਲਾ ਤੇਰੇ ਕੋਲ ਭਾਈ, ਵੀ ਤੂੰ ਸਾਡੇ ਨਾਲ ਚੱਲੀ ਭਾਂਬਰੀ ਨੂੰ। ਹੋਰ
ਬਸ ਸਾਰੇ ਖਰੇ ਕਤਰੇ ਤੇ ਟੂਟਰ ਮਾਰਤੀ।
ਆ ਗਿਆ ਹੁੰਦਾ ਟੂਟਰ ਗਿਆ ਹੁੰਦਾ, ਮੈਨੂੰ ਤਾਂ ਨਹੀਂ ਪਤਾ। ਆਹੀ ਇਹਦੇ ਨਾਲ ਢੱਕ ਦੇਣਾ ਹੁਣ ਮੈਂ ਦੇਖੀ ਜਾਊਂਗਾ।
ਕੋਈ ਨਾ, ਉਹ ਵੀ ਤਾਂ ਪਲੇਟ ਹੀ ਆ।
ਆ ਪੀੜੀ ਦਾ ਕਰਤਾ ਜੀ ਉਦਘਾਟਨ ਮੈਂ ਅੱਜ ਪਹਿਲੇ ਦਿਨ ਮੈਂ ਹੀ ਦਿੱਤੀ ਹੈ।
ਐ ਤਾਂ ਹੀ ਹੁਣ ਰਗੜ ਕੜਸਾਈ ਜਾਂਦੇ ਆ, ਟਾਇਰ ਤਾਂ ਪਾਏ ਨਹੀਂ।
ਕੜਸਾਈ ਜਾਂਦੇ, ਕੜਸਾਈ ਤਾਂ ਹੁਣ ਉੱਠਣ ਲੱਗੇ ਕਿ ਸੜ ਗਈ।
ਹਾਂ, ਜੇ ਮੈਂ ਬਹਿ ਜਾਂਦੀ 3600 ਗੱਲ ਬੋਲਣੀ ਸੀ, 3600।
365 ਚ ਲਿੱਤਰ
ਨਾਰ ਦੀ ਕਿਆ ਹੋ ਗਿਆ, ਨਾਰ ਦੀ ਕਿਆ ਹੋ ਗਿਆ, ਸਾਰਾ ਸਾਲ ਬੰਦੇ ਨੂੰ ਮਾਰਦੇ।
ਬੰਦਿਆਂ ਚ ਬੰਦਿਆਂ ਚ ਬੰਦਿਆਂ ਚ ਬੰਦਿਆਂ ਚ ਲਿੱਤਰ ਆ ਬੰਦੇ ਚ ਮੈਨੂੰ ਸਾਰਾ ਸਾਲ ਮਾਰਦੇ ਆ।
ਤਾਂ ਕਹਿੰਦਾ 365 ਚਲਿੱਤਰ ਬੰਦੇ।
ਇੰਨਾ ਟੋਕਾ ਟਾਕੀ ਤੇ ਮੈਂ ਕਰਦੀ ਕੰਮ। ਇੱਕ ਭੈਣ ਵੀ ਕਹਿੰਦੀ ਤੀ, ਕਹਿੰਦੀ ਮੇਰਾ ਘਰ ਵਾਲਾ ਵੀ ਭੈਣੇ ਐਂ ਟੋਕਾ ਟਾਕੀ ਕਰਦਾ। ਫਿਰ ਕਹਿੰਦੀ ਮੇਰਾ ਤਾਂ ਕੰਮ ਕਰਨ ਨੂੰ ਜੀ ਨਹੀਂ ਕਰਦਾ। ਮੈਂ ਕਿਹਾ ਆਹੀ ਕੰਮ ਭੈਣੇ ਮੇਰਾ। ਮੈਂ ਨਾਮ ਤਾਂ ਭੁੱਲ ਗਈ ਉਹਨਾਂ ਦਾ।
ਹਾਂ ਹਾਂ, ਦੇਖਿਆ ਕਿੰਨਾ ਟੋਕਾ ਟਾਕੀ ਕਰਦੀ, ਮੈਂ ਫੇਰ ਵੀ ਨਹੀਂ ਹਟਿਆ। ਮੈਂ ਕੜੀ ਬਣਾ ਕੇ ਹਟੂੰਗਾ, ਛੱਡਦਾ ਨਹੀਂ ਕੜੀ ਨੂੰ, ਅੱਜ ਸਿਰੇ ਲਾ ਕੇ ਹਟੂੰਗਾ। ਵਾਹਿਗੁਰੂ ਸੱਤ।
ਇੱਕ ਦੀਦੀ ਨੂੰ ਨਜ਼ਰ ਲੱਗੀ ਵੀ ਆ, ਠੀਕ ਨਹੀਂ ਹੁੰਦੀ ਉਹ ਵਿਚਾਰੀ।
ਲੈ ਇਹਦੇ ਚ ਪਾਣੀ ਪਾ ਹੋਰ।
ਆ ਲੋ ਆ ਲੋ ਆ ਲੋ ਆ ਲੋ ਜੀ, ਆ ਲੋ, ਜੋ ਤੁਹਾਡਾ ਹੁਕਮ ਹੈ ਤਾਂ ਜਦੇ ਮੰਨ ਲੈਂਦੀ ਆ।
ਹਾਂ, ਕੜੀ ਘੱਟ ਨਾ ਰਹਿ ਜਾਵੇ, ਤੈਨੂੰ ਦੱਸਤਾ ਮੈਂ ਪਹਿਲਾਂ।
ਵਧੂਗੀ ਜੀ, ਘਟੂਗੀ ਨਹੀਂ। ਪਰ ਬਣਾਈ ਤੁਸੀਂ ਆ, ਹੁਣ ਉਹ ਘਟ ਸਕਦੇ, ਮੇਰੇ ਹੱਥ 'ਚ ਤਾਂ ਬਰਕਤ ਆ।
ਸਤਨਾਮ ਵਾਹਿਗੁਰੂ, ਸਤਨਾਮ
ਪਹਿਲਾਂ ਸਾਰੇ ਲੜ ਲਏ, ਹੁਣ ਰੱਬ ਨੂੰ ਯਾਦ ਕਰ ਲਓ।
ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਲੈ, ਜਦ ਮੈਂ ਚੁੱਲ੍ਹਾ ਬਾਲਿਆ ਨਾ, ਅਰਦਾਸ ਮੈਂ ਜਦੇ ਕਰਨੀ ਸੀ ਬਾਬਿਆਂ ਮੂਹਰੇ। ਹੋਰ ਪਾਣੀ ਚਾਹੀਦਾ, ਇਹਦੇ ਨਾਲ ਕੁਝ ਨਹੀਂ ਬਣਨਾ ਜੀ।
ਅੱਛਾ ਜੀ, ਅੱਛਾ।
ਹਾਂ,
ਕਿੰਨਾ ਕੁ ਪਾਣੀ ਚਾਹੀਦਾ ਜੀ?
ਜਿੰਨਾ ਹੁਣ ਤੇਰਾ ਕੜੀ 'ਚ ਪੈਣਾ ਹੈ, ਤੇਰਾ ਮੈਨੂੰ ਬੇਸਣੇ ਘੱਟ ਲੱਗਦਾ ਇਹਦੇ 'ਚ।
ਹਾਂਜੀ
ਮੈਂ ਕਹਿੰਦਾ ਜਿਹੜੇ ਅੰਦਰ ਉਹ ਬ੍ਰੈਡ ਬਣਾਏ ਪਏ ਉਹ ਵੀ ਪਾ ਦਿਓ ਵਿੱਚੇ ਤੋੜ ਕੇ, ਪੈਸਾ ਦੇ ਵਧੀਆ।
ਇਹ ਵੀ ਹੋ ਸਕਦਾ। ਵੀਡੀਓ ਬਣ ਗਈ ਜੀ। ਸਤਿ ਸ੍ਰੀ ਅਕਾਲ ਬੁਲਾ।
ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ।
ਵੀਰ ਜੀ,
ਹਾਂ
ਬਰੈਡਾਂ ਤੇ
ਅੱਜ ਕੜੀ ਵਧੀਆ ਨਹੀਂ ਬਣਨੀ।
ਕਿਉਂ?
ਆ ਲੈ,
ਐ ਜੀਭ ਵੀ ਕਾਲੀ ਆ ਸਾਲੀ, ਪਤਾ ਨਹੀਂ ਕਿਆ ਬਣਨਾ ਕਿਆ ਨਹੀਂ।
ਅੱਜ ਲੜਦੇ ਨੇ ਵੀ ਕੜੀ ਬਣਾਈ ਆ।
ਲੜਦੇ ਕਦ ਨਹੀਂ ਹੈਗੇ, ਇਹ ਦੱਸ ਮੈਨੂੰ ਵੀ ਕੋਈ ਦਿਨ ਹੈਗਾ ਇਹਦਾ ਜਿੱਦਣ ਨਹੀਂ ਲੜਦੇ?
ਵਧੀਆ ਬਣਨੀ ਆ ਕੜੀ ਅੱਜ।
ਆ ਮੈਂ ਆਈ ਤਾਂ ਗੱਲ
ਥੱਲੇ ਮੇਰੇ ਭਾਈ ਕੋਲ ਖੁਸ਼ਬੂ ਵੀ ਥੱਲੇ ਬੈਠਿਆਂ ਕੋਲ ਚਰਚਾ ਚੱਲੀ ਉੱਥੇ।
ਕਾਦੀ ਕੁਛ ਵੀ ਵੇਖੀ
ਉਹਤੇ ਖੁਸ਼ਬੂ ਗਈ, ਗੱਲ ਥੋੜੀ ਆਵਾਜ਼ ਜਾਂਦੀ ਸੀ।
ਤੂੰ ਮੇਰੀ
ਹਾਂ
ਮੈਂ ਵੀ ਉੱਪਰ ਪ੍ਰੋਜੈਕਟ ਚੱਲ ਰਿਹਾ ਕੋਈ ਵੀ ਵਿੱਚ ਜਾ ਕੇ ਕੰਟਰੀਬਿਊਸ਼ਨ
ਹਾਂ
ਨਹੀਂ। ਆ ਕਾਲਾ ਕਾਲਾ ਜਿਹਾ ਕਿਆ ਝੱਕਦਾ?
ਕਰਨਾ ਬਣਦਾ।
ਹਾਂ,
ਆ ਕਾਲਾ ਕਾਲਾ ਜਿਹਾ ਕਿਆ ਝੱਕਦਾ?
ਮੇਥੀ ਆ, ਇੱਕ ਮਿੰਟ ਦੇਖਿਓ ਜੀ ਕਿ ਕੈਮਰਾ ਕਰ ਕੋਲ ਨੂੰ ਵੀ ਇਹ ਕਾਲਾ ਹੈ ਕਿ ਹਰਾ ਹੈ? ਮੇਥੀ ਦੇ ਪੱਤੇ ਆ ਹਰੇ ਹਰੇ, ਕਾਲਾ ਦਿਖਣ ਲੱਗ ਗਿਆ। ਨੋਨੀ ਨੂੰ ਇਹਦੇ ਐਨਕਾਂ ਲਵਾ ਦੋ, ਮੈਨੂੰ ਲੱਗਦਾ ਹੈਗੀਆਂ।
ਹੈਗੀ।
ਬਾ ਹੁਣ ਨੁਕਸੇ ਕੱਢਣਾ, ਹੋਰ ਕਿਆ ਕਰਨਾ?
ਨਹੀਂ ਨਹੀਂ, ਮੇਰੀ ਨਹੀਂ ਆਦਤ ਹੈਗੀ ਉਹ।
ਹਾਂ,
ਜੇ ਕਿਸੇ ਨੇ ਨਹੀਂ ਖਾਣੇ ਵਿੱਚ ਪਾ ਦੇ ਲਿਆ ਕੇ ਆਹ ਹੁੰਦੇ ਰਹੋਗੇ।
ਨਾ ਨਾ,
ਨਹੀਂ, ਭੋਗ ਲੱਗਣੇ
ਅੱਛਾ
ਪਾਪਾ ਜੀ ਨੂੰ ਦੇਣੇ ਬ੍ਰੈਡ ਹੁਣ। ਪਾਪਾ ਜੀ ਨੇ ਅੱਜ ਗੱਲ ਕਰੀ ਸੀ, ਉਹਦੇ ਕਰਕੇ ਫਿਰ ਉਹ ਬਣ ਜਾਣੀ।
ਮੱਕੀ ਦੀ ਰੋਟੀ ਬਣੂਗੀ ਮੈਂ ਕਿ ਚੌਲ? ਚੌਲ
ਚੌਲ ਤਾਂ ਕਰਨ ਜੋਗੀ ਬਣਨੀ ਆ।
ਘੱਟ ਹੈ।
ਰੋਟੀ ਤਾਂ ਕਣਕ ਦੀ ਉਹ ਬਣ ਜਾਵੇ, ਚੌਲ ਤਾਂ ਵਾਧੂ ਪਏ ਆ।
ਕਣਕ ਮੱਕੀ ਦੀ ਰੋਟੀ ਬਣਾ ਲਈ।
ਨਹੀਂ ਜੀ, ਫਿਰ ਤੁਸੀਂ ਮੱਕੀ ਦੀ ਰੋਟੀ ਵੀ ਨਾਲੇ ਬਣਵਾ ਦਿਓ ਮੇਰੇ।
ਨਾ ਨਾ, ਕਣਕ ਦੀ ਬਣਾਉਣੀ, ਮੱਕੀ ਦੀ ਨਹੀਂ ਬਣਾਉਣੀ, ਮੱਕੀ 'ਚ ਸ਼ੂਗਰ ਜ਼ਿਆਦਾ।
ਚੂਰ ਕੇ ਚੂਰ ਕੇ ਚੂਰ ਕੇ।
ਵਿੱਚੇ। ਹਾਂ, ਕਹਿੰਦੇ ਕਮੈਂਟ ਸੁਣਿਆ ਮੈਂ, ਕਹਿੰਦੇ ਵੀ ਮੱਕੀ ਦੇ ਆਟੇ 'ਚ ਜ਼ਿਆਦਾ ਸ਼ੂਗਰ ਹੈ।
ਹਾਂ, ਮੈਂ ਸੋਚਦਾ ਤੇਰੀ ਦੀਦੀ ਨੂੰ ਚਮਕੌਰ ਨੂੰ ਲੈ ਕੇ ਜਾਣ ਨੂੰ।
ਹਾਂ,
ਹਾਂ, ਹੁਣ ਮੱਕੀ ਦੀ ਰੋਟੀ ਬਣਾ ਕੇ ਖਾਂਦੇ ਆ ਬਸ 2 ਕਿਲੋ।
ਦੀਦੀ ਤਾਂ ਬਿਮਾਰ ਆ ਸੱਚੀ, ਲੈ ਜਾਓ ਤੁਸੀਂ, ਮੈਂ ਕੱਲੀ ਰੋਟੀ ਬਣਾ ਕੇ ਦੇਣੀ ਤੁਹਾਨੂੰ ਮੱਕੀ ਦੀ। ਮੈਂ ਵਿੱਕੀ ਸਿੰਘ ਨੂੰ ਨਾਲ ਲਾ ਲੈਣਾ ਫੂਕਾ ਮਾਰਨ।
ਮੈਂ ਅੱਗ ਬਾਲਤੀ ਬਸ, ਅੱਗ ਲਾਉਣ ਨੂੰ ਤਾਂ ਮੈਂ ਤੇਜ਼ ਆ।
ਆ ਕੱਦੀ ਅੱਗਣੀ ਵਾਲੀ ਹੋਣ ਵਾਲੀ ਆ, ਡਰਦੀ ਜਾਂ ਮੈਂ ਖੜੀ ਹੋ ਗਈ।
ਹਾਂ, ਮੇਰੇ ਨਹੀਂ ਦੇਖਦੀ ਕਿਉਂਕਿ ਮੈਂ ਕੋਲ ਬੈਠੇ ਆ ਕੇ।
ਸਾਰੇ ਆਪਣੀ ਆਪਣੀ ਤਾਰੀਫ ਕਰਦੇ ਆ, ਜਿਹੜਾ ਇੰਨਾ ਚਿਰ ਦਾ।
ਹਾਂ, ਬਟ ਇਹ ਪੈੜਾ ਹੁੰਦਾ, ਇਹ ਪੈੜਾ ਹੁੰਦਾ। ਮੈਂ ਬੈਠਿਆ ਕਿਤੇ ਹਲਾ ਅੱਗ ਜਿਹੜੇ ਰਟਾ ਰਟ ਲੱਗੀ ਬਣ।
ਇਹ ਵੀ ਗੱਲ ਸਹੀ ਆ। ਹੁਣ ਮੈਂ ਸਾਰਾ ਸਮਾਨ ਚੱਕ ਲਾਣ ਛੱਡ ਤੇ ਜੀ, ਜੇ ਥੋੜਾ ਕੰਮ ਨਿਬੜ ਗਿਆ ਸਰਦਾਰ ਜੀ।
ਹਾਂ, ਚੱਕੋ ਜੀ। ਤਿੱਤਰ ਹੋ, ਤਿੱਤਰ ਹੋ,
ਆ ਤੇ ਆ ਤਿੱਤਰ ਮਾਂ ਆ ਬੱਲੇ ਤੇਰੇ।
ਆਏ ਤਿੱਤਰ ਹੋ। ਕੜੀ ਤਾਂ ਬਣ ਗਈ, ਇਹਦਾ ਬਸ ਹੁਣ ਇਹਦੇ ਵਿੱਚ ਉਹੀ ਫਿਰਨੀ ਕੜਛੀ, ਹੋਰ ਕੁਛ ਨਹੀਂ ਫਿਰਨਾ। ਪਾਣੀ ਲਿਆ ਦੇ ਮੈਨੂੰ ਹੋਰ ਇੱਕ ਗੜ ਵੀ ਤੇ ਬਦਲੀ ਵੀ ਉੱਪਰ।
ਅੱਛਾ ਜੀ, ਠੀਕ ਹੈ।
ਗਾਂ ਚੋਰੀ ਦੀ ਨਾ ਗਾਂ
ਜਾਣੀ ਆਈ ਚੋਣ 6 ਵਜੇ, ਅੱਜ ਤਾਂ 5 ਵੱਜ ਕੇ 10 ਮਿੰਟ।
ਹਾਂ, 6 ਵੱਜਣੇ ਵਾਲੇ ਆ, 10 ਮਿੰਟ ਹੋਏ ਉੱਥੇ।
ਹਾਂ, ਦੇਖਿਓ ਆ ਕੇ ਟਾਈਮ।
ਵੀ ਇੱਕੋ ਕਲਰ ਦੇ ਹੋ ਗਏ ਸਾਰੇ ਧਾਨਾਂ ਨਾ।
ਹਾਂ, ਧਾਨ ਉਹ ਰਾਜੂ ਬਾਈ
10:30 ਹੋ।
ਰਾਜੂ ਬਾਈ ਵਾਲੇ ਮਾੜਾ ਜਿਹਾ ਬਦਲੇ ਵੇ ਰੰਗ, ਬਾਕੀ ਸਾਰੇ ਠੀਕ।
ਵਾਲੇ ਪੀਲੇ ਜਿਹੇ ਹੋ ਗਏ ਤੇ। ਹਾਂ ਹਾਂ,
ਅੱਜ ਇੱਕ ਵਾਰ ਜੇ ਸਵੇਰੇ ਮੀਂਹ ਆਇਆ ਤਾਂ ਐ ਹੋ ਗਿਆ ਵੀ ਪਤਾ ਨਹੀਂ ਕਿਆ ਬਣਨਾ।
ਕੜੀ ਦਾ ਰੰਗ ਢੰਗ ਤਾਂ ਠੀਕ ਹੈ,
ਸ਼ੁਭਰੀਤ ਵੀ ਕਹਿੰਦੀ ਹੈ, ਮੈਂ ਜਾਣਾ ਚਮਕੌਰ ਨੂੰ ਨਾਲ
ਮੱਖਣੀ
ਠੀਕ ਹੈ ਮੁਕਾ
ਤੁਹਾਡੇ।
ਦਾ ਰੰਗ ਢੰਗ ਤਾਂ ਠੀਕ ਹੈ ਨਾ।
ਹੋ ਗਿਆ ਨਹੀਂ।
ਹਾਏ, ਨਿੰਦੂ ਕੋਲ ਤਰਸੀ ਪਈ ਆ ਉਹ, ਨਿੰਦੂ ਕੋਲ ਨੂੰ ਜਾਣ ਨੂੰ।
ਕਿਆ ਹੋ ਗਿਆ? ਕਿਆ ਹੋ ਗਿਆ ਵੀ?
ਸ਼ੁਭਰੀਤ ਕਹਿੰਦੀ ਮੈਂ ਨਿੰਦੂ ਕੋਲ ਨੂੰ ਜਾਣਾ ਮੇਰੇ।
ਅੱਛਾ ਅੱਛਾ,
ਮੈਂ ਤਾਂ ਕਹਿੰਦੀ ਵੀ ਸ਼ੁਭਰੀਤ ਨੂੰ ਵੀ ਲੈ ਜਾ।
ਹੁਣ ਬਾਈ ਨੇ ਕਰਨ ਕਿਆ ਜਾਣਾ ਵੀ? ਦਵਾਈ ਲੈਣ।
ਹੁਣ ਉਹ ਤਾਂ ਦਵਾਈ ਲੈਣ ਜਾਣਾ, ਹੁਣ ਮੈਨੂੰ ਬਾਅਦ ਚ ਪਤਾ ਲੱਗੂਗਾ ਜਾਂ ਨਹੀਂ ਕੁਛ ਵੀ ਪਤਾ ਨਹੀਂ, ਗੱਲ ਹੋਈ ਨਹੀਂ। ਆ ਗਈ, ਆ ਗਈ।
ਉਹ ਤਾਂ ਚੁੱਲ੍ਹਾ ਪਾਥੀਆਂ ਨਾਲੇ ਭਰ ਗਿਆ ਯਾਰ, ਕੰਮ ਹੋ ਗਿਆ ਖਰਾਬ। ਹੁਣ ਕਿਆ ਕਰੀਏ ਜੀ, ਕੁਛ ਨਹੀਂ ਸਮਝ ਲੱਗਦੀ ਹੁਣ। ਹੁਣ ਮੈਨੂੰ ਵੀ ਥੱਲੇ ਤੋਂ ਸਵਾਹ ਕੱਢਣੀ ਪੈਣੀ ਨਾ ਬਾਹਰ ਨੂੰ ਇੱਕ ਵਾਰ, ਫਿਰ ਚੁੱਲ੍ਹਾ ਲੋਟ ਆਊਗਾ। ਚੁੱਲ੍ਹਾ ਤੇ ਤਾਂ ਲੱਕੜੀਆਂ ਨੇ ਮੂੰਹ ਉੱਪਰ ਨੂੰ ਚੱਕ ਲਿਆ। ਚਿਮਟਾ ਉਹ ਪਿਆ ਉੱਧਰ। ਉਹ ਬੱਦਲ ਦੇਵਤਾ ਜੀ ਆ ਜਾਓ ਸੂਰਜ ਦੇ ਮੂਹਰੇ ਨੂੰ ਥੋੜਾ ਜਿਹਾ। ਜਿੱਦਾਂ ਮੈਂ ਬੈਠਾ ਇੱਥੇ ਚੁੱਲ੍ਹੇ ਪਰ, ਜੱਦੇ ਤੁਸੀਂ ਗਏ ਵੇ ਹੋਗੇ। ਨਹੀਂ ਸਵੇਰ ਦੇ ਕਦੇ ਇੱਧਰ ਨੂੰ ਭੱਜ ਕੇ, ਕਦੇ ਉੱਧਰ ਨੂੰ ਭੱਜ ਕੇ, ਸੂਰਜ ਦਿਖਣਾ ਹੀ ਨਹੀਂ ਦਿੱਤਾ। ਹੁਣ ਤੁਸੀਂ ਐਂ ਕਹਿੰਦੇ ਵੀ ਅੱਜੇ ਦਿਖ ਲਵਾਂ ਮੈਂ ਜਿਹੜਾ ਦਿਖਣਾ। ਚੱਲ ਇਹ ਵੀ ਜ਼ਰੂਰੀ ਹੈ, ਕਹਿੰਦੇ ਵਿਟਾਮਿਨ ਡੀ ਪੂਰੀ ਜਿਹੜੀ ਘਾਟ ਹੋਈ ਵੀ ਹੈ ਉਹ ਧੁੱਪ ਨਾਲ ਪੂਰੀ ਹੋ ਜੂਗੀ। ਇੰਨਾ ਕੁ ਤਾਂ ਚਾਹੀਦਾ ਵੀ ਪਸੀਨਾ ਨਿਕਲਣਾ। ਅੱਜ ਸਵੇਰੇ ਜੋਗਿੰਗ ਕਰਨ ਜਾ ਨਹੀਂ ਹੋਣਾ ਜੀ, ਮੀਂਹ ਪੈਂਦਾ ਤਾਂ ਸਵੇਰ ਟਾਈਮ, ਬਸ ਉਹ ਢਿੱਲ ਢਿੱਲ ਮੱਟ ਜੇ ਤੇ ਕੰਮ ਰਹਿ ਗਿਆ। ਹੁਣ ਉਹੀ ਪਸੀਨਾ ਇੱਥੇ ਕੱਢ ਲੈਣਾ ਆਪਾਂ ਨੇ। ਚਿਮਟਾ ਉਹ ਪਿਆ। ਚਲੋ ਮਿਲਦੇ ਜੀ ਥੋੜੀ ਦੇਰ ਤੱਕ, ਫੇਰ ਇਹਨੂੰ ਕਰ ਲਵਾਂ ਗੇੜ ਜਿਹੇ ਚ।